ਪੇਜ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਗੱਲ ਕਰ ਰਹੇ ਹਾਂ ਭ੍ਰਿਸ਼ਟਾਚਾਰ ਦੇ ਉੱਤੇ। ਜਿਵੇਂ ਕਿ ਪਿਛਲੇ ਦਿਨੀ ਅ, ਬਲਦੇਵ ਸਿੰਘ Januha ਜੀ ਵੱਲੋਂ ਜਿਹੜੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਇੱਕ ਖਬਰ ਨਸ਼ਰ ਕੀਤੀ ਗਈ ਸੀ ਕਿ ਜਿਹੜਾ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਆਈ ਏ ਐਸ ਲਾਬੀ ਤੋਂ ਸ਼ੁਰੂ ਹੁੰਦੀਆਂ ਨੇ, ਉਸ ਦੇ ਬਾਰੇ ਹੋਰ ਬਰੀਕੀ ਦੇ ਵਿੱਚ ਚਾਨਣਾ ਪਾਉਣ ਲਈ ਸਾਡੇ ਨਾਲ ਜੁੜੇ ਨੇ ਬਲਦੇਵ ਸਿੰਘ Januha ਜੀ। Januha ਜੀ, ਕੀ ਕਹਿਣਾ ਚਾਹੋਗੇ, ਜਿਹੜੀ ਆਈ ਏ ਐਸ ਲਾਬੀ ਹੈ, ਤੁਸੀਂ ਇੱਕ ਪੋਸਟ ਪਾਈ ਸੀ ਵੀ ਜਿਹੜੀਆਂ ਜੜ੍ਹਾਂ ਨੇ ਉਹ ਆਈ ਏ ਐਸ ਲਾਬੀ ਤੋਂ ਸ਼ੁਰੂ ਹੁੰਦੀਆਂ ਨੇ?
ਮੈਂ ਤੁਹਾਨੂੰ ਇੱਕ ਸੁਨਾਮ ਦਾ ਇੱਕ ਵਾਕਿਆ ਵਾਕਿਆ ਸੁਣਾਉਣਾ ਕਿ ਸੰਨ ਉੱਨੀ ਸੌ ਨੜਿਨਵੇਂ ਦੀ ਗੱਲ ਹੈ ਜਾਂ ਅਠਾਨਵੇਂ ਦੀ। ਮੈਂ ਉਸ ਵਿਧਾਇਕ ਸਾਹਿਬ ਦਾ ਨਾਂ ਨਹੀਂ ਲਊਂਗਾ। ਉਹਦਾ ਪੀਏ ਤਹਿਸੀਲਦਾਰ ਕੋਲੇ ਰਜਿਸਟਰੀ ਕਰਾਉਣ ਆ ਗਿਆ।
ਜੀ।
ਉਹਦਾ ਪੀਏ ਜਦੋਂ ਉਹਦੇ ਕੋਲੇ ਰਜਿਸਟਰੀ ਕਰਾਉਣ ਆਇਆ ਤਾਂ ਕਹਿੰਦਾ ਜੀ ਐਮਐਲਏ ਸਾਹਿਬ ਦੀ ਰਜਿਸਟਰੀ ਹੈ।
ਜੀ।
ਤਾਂ ਉਹ ਤਹਿਸੀਲਦਾਰ ਨੂੰ ਕਹਿਣ ਲੱਗਿਆ ਵੀ ਰਜਿਸਟਰੀ ਚਾਹੇ ਐਮਐਲਏ ਦੀ ਹੈ ਚਾਹੇ ਤੇਰੀ ਹੈ, ਪੰਜ ਹਜ਼ਾਰ ਰੁਪਇਆ ਲੈਂਦੇ ਆ ਪਰ ਰਜਿਸਟਰੀ ਤੇ ਪੰਜ ਹਜ਼ਾਰ ਰੁਪਇਆ ਤੁਹਾਨੂੰ ਵੀ ਦੇਣਾ ਪਊਗਾ।
ਹੂੰ। ਪਰ ਰਜਿਸਟਰੀ। ਹੂੰ।
ਉਹ ਕਹਿੰਦਾ ਜੀ ਐਮਐਲਏ ਸਾਹਿਬ ਨੇ, ਤੁਹਾਨੂੰ ਪਤਾ ਹੀ ਹੈ। ਉਹ ਕਹਿੰਦਾ ਜੀ ਭਾਈ ਜਦੋਂ ਤੁਹਾਨੂੰ ਦੱਸਤਾ ਵੀ ਪੰਜ ਹਜ਼ਾਰ ਰੁਪਇਆ ਲੱਗੂਗਾ, ਉਹ ਚਾਹੇ ਰਜਿਸਟਰੀ ਤੁਹਾਡੀ ਹੈ ਚਾਹੇ ਐਮਐਲਏ ਦੀ ਹੈ।
ਹੂੰ। ਜੀ।
ਉਹ ਐਮਐਲਏ ਤੋਂ ਵੀ ਜੀ ਉਸ ਰਜਿਸਟਰੀ ਤੇ ਪੰਜ ਹਜ਼ਾਰ ਰੁਪਇਆ ਲਿਆ।
ਜੀ।
ਉਸ ਐਮਐਲਏ ਸਾਹਿਬ ਨੇ ਜੀ ਧਰਨਾ ਲਾ ਲਿਆ
ਜੀ।
ਅਹ ਸੁਨਾਮ ਕਚਹਿਰੀਆਂ ਦੇ ਵਿੱਚ ਮੇਰੇ ਕੋਲ- ਤਹਿਸੀਲਦਾਰ ਦੇ ਖਿਲਾਫ।
ਤਹਿਸੀਲਦਾਰ ਦੇ ਖਿਲਾਫ। ਹੂੰ।
ਮੇਰੇ ਕੋਲੇ ਪਈ ਆ ਮੇਰੇ ਖਿਆਲ ਕਟਿੰਗ ਉਹਦੀ ਅਖਬਾਰ ਦੀ।
ਹੂੰ। ਹੂੰ।
ਉਹਨੇ ਜਦੋਂ ਧਰਨਾ ਲਾਇਆ ਜੀ, ਧਰਨੇ ਦੇ ਵਿੱਚ ਕਾਂਗਰਸੀਆਂ ਦੇ ਇੱਕ ਨਾ ਤੁਸੀਂ ਸੁਣਿਆ ਹੋਣਾ ਸਟੇਜਾਂ ਤੋਂ, ਕਾਂਗਰਸੀ ਇਹ ਦਾਅਵਾ ਬਹੁਤ ਕਰਦੇ ਨੇ ਸਟੇਜਾਂ ਤੋਂ ਕਿ ਅਸੀਂ ਨੇ ਜਿਹੜੇ ਦਲਿਤ ਵਰਗ ਦੇ ਲੋਕ ਨੇ ਉਹਨਾਂ ਨੂੰ ਅਹ, ਜਿਹੜਾ ਹੈਗਾ ਉੱਚਾ ਮਾਨ ਸਨਮਾਨ ਦਿਵਾਉਣ ਲਈ ਜਿਹੜਾ ਹੈ ਵੱਡਾ ਹਾਂ, ਵੱਡਾ ਯੋਗਦਾਨ ਪਾਇਆ ਤੇ ਇਹ ਹੋਇਆ ਵਾ।
ਹੂੰ। ਹੂੰ। ਮਾਨ ਸਨਮਾਨ ਹਾਂ। ਏ ਗ੍ਰੇਡ ਦੇ ਉੱਤੇ ਭਰਤੀਆਂ ਕੀਤੀਆਂ। ਹੂੰ।
ਉਹਨੇ ਵੀ ਕਿਹਾ, ਕਹਿੰਦਾ ਜੀ ਅਸੀਂ ਇਹਦੇ ਜਿਹੜੇ ਦਲਿਤ ਪਰਿਵਾਰ ਨੇ ਇਹਨਾਂ ਨੂੰ ਸਮਾਜ 'ਚ ਵੱਡਾ ਮਾਨ ਸਨਮਾਨ ਦੇਣ ਲਈ ਇਹਨਾਂ ਨੂੰ ਅਸੀਂ ਨੇ ਰਜਿਸਟਰਾਰ ਭਰਤੀ ਕੀਤਾ, ਇਹ ਕਰਿਆ, ਉਹ ਕਰਿਆ, ਪਰ ਇਹੀ ਰਜਿਸਟਰਾਰ ਅੱਜ ਜਿਹੜੇ ਦਲਿਤ ਨੇ, ਇਹੀ ਰਜਿਸਟਰਾਰ ਇਸ ਤੋਂ ਅੱਜ ਕੱਲ੍ਹ ਸਾਡੇ ਤੋਂ ਰਿਸ਼ਵਤਾਂ ਲੈਂਦੇ ਨੇ, ਸਾਡੀ ਸਾਡੀਆਂ ਰਜਿਸਟਰੀਆਂ ਦੀਆਂ ਰਿਸ਼ਵਤਾਂ ਲੈਂਦੇ ਨੇ, ਉਹ ਸਿੱਧਾ ਕਹਿ ਕੇ ਲੈਂਦੇ ਨੇ।
ਹੂੰ। ਹੂੰ। ਹੂੰ।
ਤਾਂ ਉਹ ਜਿਹੜਾ ਤਹਿਸੀਲਦਾਰ ਸੀ ਉਹ ਸਾਬਕਾ ਫੌਜੀ ਸੀ।
ਹੂੰ। ਜੀ।
ਮੈਂ ਵੀ ਸਾਬਕਾ ਫੌਜੀ ਹਾਂ, ਉਹਦੇ ਨਾਲ ਮੇਰੀ ਥੋੜ੍ਹੀ ਜਿਹੀ ਫੌਜੀਆਂ ਕਰਕੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜ਼ਿਆਦਾ ਸੀ।
ਹੂੰ।
ਤਾਂ ਮੈਂ ਉਹ ਤਹਿਸੀਲਦਾਰ ਨੂੰ ਕਿਹਾ, ਮੈਂ ਕਿਹਾ ਤਹਿਸੀਲਦਾਰ ਸਾਹਿਬ ਤੁਸੀਂ ਬਾਈਕਾਸ ਕੀ ਹੋ?
ਹੂੰ। ਹੂੰ।
ਉਹਦਾ ਰੰਗ ਥੋੜ੍ਹਾ ਜਿਹਾ ਸਾਂਵਲਾ ਸੀ ਤੁਹਾਡੇ ਵਰਗਾ।
ਹੂੰ।
ਮੈਂ ਕਿਹਾ ਜੀ ਤੁਸੀਂ ਬਾਈਕਾਸ ਕੀ ਹੋ? ਕਹਿੰਦਾ ਮੈਂ ਜੱਟ ਹਾਂ। ਚਲੋ ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਪਹਿਲਾਂ ਤਾਂ ਤੁਸੀਂ ਐਮਐਲਏ ਸਾਹਿਬ ਨੂੰ ਇਹ ਦੱਸ ਕੇ ਆਓ ਵੀ ਮੈਂ ਦਲਿਤ ਨਹੀਂ ਹੈਗਾ, ਮੈਂ ਮੈਂ ਦਲਿਤ ਨਹੀਂ ਹੈਗਾ, ਮੈਂ ਮੈਂ ਜਨਰਲ ਕੈਟਾਗਰੀ ਦਾ ਜੱਟ ਹਾਂ।
ਜੱਟ।
ਕਹਿੰਦਾ ਕਿਉਂ? ਉਹ ਮੈਂ ਕਿਹਾ ਉਹ ਤਾਂ ਇੱਥੇ ਅਨਾਉਂਸ ਕਰ ਗਿਆ ਵੀ ਅਸੀਂ ਜਿਹੜੇ ਦਲਿਤ ਨੇ ਉਹ ਰਜਿਸਟਰਾਰ ਬਣਾਏ ਨੇ, ਉਹ ਰਜਿਸਟਰਾਰ ਬਣਾਏ ਨੇ ਤੇ ਉਹ ਰਜਿਸਟਰਾਰ ਸਾਡੇ ਤੋਂ ਪੈਸੇ ਲੈਂਦੇ ਨੇ। ਉਹ ਜਿਹੜਾ ਤਹਿਸੀਲਦਾਰ ਸੀ ਉਹਨੇ ਮੈਨੂੰ ਇਹੋ ਜਿਹਾ ਲਫ਼ਜ਼ ਇੱਕ ਕਿਹਾ ਕਿ ਮਤਲਬ ਇਹ ਕਹਿ ਲਓ ਕਿ ਮੈਂ ਉਹ ਅਹ, ਗੱਲ ਮੇਰੇ ਦਿਮਾਗ ਤੋਂ ਨਿਕਲਦੀ ਨਹੀਂ।
ਹੂੰ।
ਉਹ ਕਹਿੰਦਾ, Januha ਸਾਹਿਬ, ਐਮਐਲਏ ਨੂੰ ਇਹ ਕਹਿ ਲਓ ਜਾ ਕੇ ਵੀ ਜੇ ਤੁਸੀਂ ਇਹ ਕਹਿੰਦੇ ਹੋ ਕਿ ਦਲਿਤ ਰਿਸ਼ਵਤਾਂ ਲੈਂਦੇ ਨੇ, ਤਾਂ ਫਿਰ ਇਹ ਕਹਿ ਲਓ ਵੀ ਸਰਕਾਰੀ ਮਹਿਕਮਿਆਂ ਦੇ ਵਿੱਚ ਕੋਈ ਜਨਰਲ ਕੈਟਾਗਰੀ ਦਾ ਬੰਦਾ ਹੀ ਨਹੀਂ ਹੈਗਾ।
ਬੰਦਾ ਹੀ ਨਹੀਂ ਹੈ ਕੋਈ।
ਮੈਂ ਮੈਂ ਕਿਹਾ ਵੀ ਕਿਉਂ? ਕਹਿੰਦਾ ਫਿਰ ਰਿਸ਼ਵਤ ਤਾਂ ਸਾਰੇ ਲੈਂਦੇ ਨੇ, ਥੱਲੋਂ ਤੋਂ ਲੈ ਕੇ ਉੱਪਰ ਤੱਕ ਲੈਂਦੇ ਨੇ।
ਸਾਰੇ ਲੈਂਦੇ।
ਸਾਨੂੰ ਜੇ ਸਾਡੇ ਤੋਂ ਕਿਸੇ ਨੇ ਲਈ ਹੈ, ਅਸੀਂ ਉਹਨਾਂ ਵਾਸਤੇ ਇਕੱਠੀ ਕਰ ਰਹੇ ਹਾਂ। ਉੱਥੋਂ ਵੀ ਉੱਥੋਂ ਵੀ ਮੈਨੂੰ ਇਹ ਹੋਇਆ ਵੀ ਇਹ ਕਿਹਨਾਂ ਵਾਸਤੇ ਇਕੱਠੀ ਕਰਦੇ ਨੇ। ਇੱਕ ਇਸੇ ਤਰ੍ਹਾਂ ਅਹ, ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਮੈਂ ਕਿਸੇ ਹੋਰ ਪੀਸੀਐਸ ਅਫਸਰ ਨੂੰ ਮਿਲਿਆ, ਉਹ ਮੈਨੂੰ ਕਹਿਣ ਲੱਗੇ, ਕਹਿੰਦੇ Januha ਸਾਹਿਬ, ਤੁਸੀਂ ਖਬਰਾਂ ਲਾ ਲੈਂਦੇ ਹੋ, ਖਬਰਾਂ ਲਾਤੀਆਂ ਤਾਂ ਵੀ ਕਿਸੇ ਐਸਡੀਐਮ ਨੇ ਇੰਨਾ ਪੈਸੇ ਦਾ ਘਪਲਾ ਕਰ ਲਿਆ, ਤਾਂ ਜ਼ਰੂਰੀ ਹੈ ਮੇਰੀ ਡੀਸੀ ਪੜਤਾਲ ਕਰੂਗਾ, ਡੀਸੀ ਨਹੀਂ ਪੜਤਾਲ ਕਰੂਗਾ, ਕੋਈ ਹੋਰ ਆਈਏਐਸ ਕਰੂਗਾ।
ਹੂੰ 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 ਬਿਲਕੁਲ।
ਉੱਥੇ ਜਾ ਕੇ ਅਸੀਂ ਸਿੱਧਾ ਸਾਡੀ ਗੱਲਬਾਤ ਖੁੱਲ੍ਹ ਜਾਂਦੀ ਹੈ।
ਹੂੰ
ਸਾਡੇ ਤੇ ਐਕਸ਼ਨ ਬਹੁਤ ਘੱਟ ਆਉਂਦਾ ਅਫਸਰਾਂ ਤੇ ਜਾਂ ਕਿਸੇ ਤੇ ਵੀ, ਅਸੀਂ ਨਹੀਂ ਲੈਣਾ ਹੁੰਦਾ। ਜੇ- ਜੇ ਹੁਣ ਤੁਸੀਂ ਤਹਿਸੀਲਦਾਰ ਦੇ ਖਿਲਾਫ ਖਬਰ ਲਾਈ ਹੈ ਤਾਂ ਮੇਰੇ ਕੋਲੇ ਆਈ ਉਹ, ਤਾਂ ਉਹ ਸਾਡਾ ਜਿਹੜਾ ਹੈਗਾ ਸਿੱਧਾ ਲਿੰਕ ਹੋ ਜਾਂਦਾ ਹੈ।
ਬਿਲਕੁਲ। ਹੂੰ
ਫਿਰ ਉਹ ਸਾਨੂੰ ਉੱਥੋਂ ਹਦਾਇਤ ਇਹੀ ਮਿਲਦੀ ਹੈ ਕਿ ਯਾਰ ਤੂੰ ਇੰਨੇ ਕੁ ਲਏ ਨੇ, ਉਹਨਾਂ ਤੋਂ ਇੰਨੇ ਕੁ ਮੈਨੂੰ ਦੇ ਆ, ਅੱਗੇ ਕੰਮ ਕਰੇਗਾ ਜਿਹੜਾ ਉਹਦੇ ਹਿੱਸਾ ਬਣਦਾ ਹੈ।
ਅੱਛਾ ਬਣਦਾ।
ਮੈਂ ਬੈਠਾ।
ਹੂੰ
ਛੱਡ ਦੋ ਜੀ, ਇਹ ਸਾਰੀਆਂ ਗੱਲਾਂ ਛੱਡ ਦੋ। ਮੈਂ ਪਿੱਛੇ ਜੇ ਇੱਕ ਮੰਤਰੀ ਨੂੰ ਆਪਦੇ ਵਿਭਾਗ ਦੇ ਬੰਦਿਆਂ ਨੂੰ ਇਹ ਕਹਿੰਦੇ ਸੁਣਿਆ ਕਿ ਤੁਸੀਂ ਕੰਮ ਕਰੀ ਚੱਲੋ, ਜਾਇਜ਼ਾ ਵੀ ਹੈਗਾ, ਕੋਈ ਪਰਵਾਹ ਨਹੀਂ, ਖਬਰਾਂ ਖਬਰਾਂ ਲੱਗਦੀਆਂ ਨੇ, ਕੋਈ ਪਰਵਾਹ ਨਹੀਂ, ਮੈਂ ਬੈਠਾ, ਮੇਰੇ ਕੋਲ ਹੀ ਆਉਣੀ ਹੈ ਨਾ।
ਹੂੰ ਹੂੰ ਆ ਮੇਰੇ ਕੋਲ ਹੀ ਆਉਣੀ।
ਸੋ ਜਦੋਂ ਅਸੀਂ ਜਦੋਂ ਇੱਥੇ ਤੱਕ ਗੱਲਾਂ ਆ ਜਾਣ ਤਾਂ ਇਹ ਸਮਝੋ ਕਿ ਬਚਾਉਣ ਵਾਲੇ ਕੌਣ ਨੇ ਜੀ? ਆਈਏਐਸ ਅਫਸਰ।
ਆਈਏਐਸ।
ਸੋ ਇਨਕੁਆਇਰੀ ਉਹਨਾਂ ਨੇ ਕਰਨੀ ਹੈ ਤਾਂ ਉਹਨਾਂ ਦਾ ਹਾਲ ਤੁਹਾਨੂੰ ਮੈਂ ਦੱਸ ਹੀ ਦਿੱਤਾ। ਸੋ ਇਸ ਕਰਕੇ ਮੈਂ ਕਹਿਣਾ ਕਿ ਇਹ ਜਿਹੜੀਆਂ ਇਹ ਪਟਵਾਰੀ ਸਵਾਰੀ, ਇਹ ਤਾਂ ਇੱਕ ਮੋਹਰੇ ਨੇ।
ਇੱਕ ਮਤਲਬ ਤੁਹਾਡੀ ਇੱਕ ਹੋਰ ਪੋਸਟ ਬਹੁਤ ਚਰਚਾ ਦੇ ਵਿੱਚ ਰਹੀ ਹੈ, ਜਿਵੇਂ ਅਮਰੂਦਾਂ ਦੇ ਬਾਗ ਦਾ ਕੋਈ ਘੁਟਾਲਾ ਮੰਤਰੀ ਦਾ ਮ- ਮ- ਮਾਨ ਸਾਹਿਬ ਨੇ ਫੜਿਆ ਸੀਗਾ ਕੋਈ, ਉਹਦੇ ਵਿੱਚੋਂ ਰਿਕਵਰੀ ਵੀ ਕਰਾਈ ਆ ਢਾਈ ਤਿੰਨ ਕਰੋੜ ਰੁਪਏ।
ਇਹ ਕਾਂਗਰਸ ਦੇ ਰਾਜ ਸਮੇਂ ਹੋਇਆ ਸੀ ਵੈਸੇ।
ਜੀ, ਜੀ, ਜੀ।
ਕੋਈ ਮਤਲਬ ਅਮਰੂਦਾਂ ਦੇ ਬਾਗ ਲਾਉਣੇ ਸੀਗੇ, ਉਹ ਉਹ ਜ਼ਮੀਨ ਵੀ ਨਹੀਂ ਖਰੀਦੀ, ਕੁਝ ਨਹੀਂ ਖਰੀਦਾ, ਉਹ ਕਾਗਜ਼ਾਂ ਦੇ ਵਿੱਚ ਖਰੀਦ ਲਿਆ, ਗ੍ਰਾਂਟਾਂ ਲੈ ਲਈਆਂ, ਉਹ ਹੋਇਆ ਸੀਗਾ ਜੀ।
ਜੀ, ਜੀ,
ਉਹਦੇ ਬਾਰੇ ਅ, ਕਾਫੀ ਅ, ਰੌਲਾ ਵੀ ਚੱਲਿਆ ਤਾਂ ਕਿਸੇ ਅਮ, ਆਪਣਾ ਕੋਈ ਡੀਸੀ ਲੱਗਿਆ ਹੋਇਆ ਆਪਣਾ ਉੱਥੇ ਫਿਰੋਜ਼ਪੁਰ, ਉਹ ਮੈਂ ਕੱਲ ਤਾਂ ਮੇਰੇ ਨੌ ਯਾਦ ਸੀ, ਹੁਣ ਫਿਰ ਭੁੱਲ ਗਿਆ। ਉਹਨੇ ਕਿਹਾ, ਕਹਿੰਦਾ ਜੀ ਉਹਦੇ ਘਰ ਵਾਲੀ ਨੇ ਤਿੰਨ ਕਰੋੜ ਦਾ ਜਿਹੜਾ ਹੈਗਾ ਉਹਦੇ ਤੋਂ ਗ੍ਰਾਂਟ ਲੈ ਲਈ, ਦੇ ਦਿੱਤੀ, ਜੋ ਵੀ ਕਰਿਆ, ਉਹ ਵਾਪਸ ਕਰਤੀ ਜਦੋਂ ਅ, ਆ- ਆ- ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਵਾਪਸ ਕਰਤੀ ਉਹਨੇ ਤਿੰਨ ਕਰੋੜ ਰੁਪਈਆ।
ਜੀ, ਜੀ।
ਤਾਂ ਮਾਨ ਸਾਹਿਬ ਨੇ ਕਹੀ ਸਟੇਜ ਤੋਂ ਗੱਲ ਕਹੀ ਕਿ ਪੁਲਾਂ ਦੇ ਹੇਠੋਂ ਲੰਘਿਆ ਪਾਣੀ ਵਾਪਸ ਆਉਣ ਲੱਗ ਗਿਆ, ਵੀ ਉਹ ਜਿਹੜਾ ਪੈਸਾ ਸੀਗਾ ਸਾਨੂੰ ਰਿਕਵਰ ਕਰ ਰਹੇ ਹਾਂ ਅਸੀਂ।
ਜੀ ਜੀ
ਪਰ ਇੱਥੇ ਆ ਕੇ ਫੇਰ ਉਹੀ ਗੱਲ ਹੁੰਦੀ ਹੈ ਕਿ ਜਿਹੜਾ ਪੈਸਾ ਤੁਸੀਂ ਰਿਕਵਰ ਕਰ ਰਹੇ ਹੋ,
ਹੈ ਤਾਂ ਰਿਸ਼ਵਤ ਦਾ ਪੈਸਾ।
ਬਹੁਤ ਬਹੁਤ ਲੋਕ ਨੇ ਜਿਹੜੇ ਜੀ, ਬਹੁਤ ਲੋਕ ਨੇ ਜਿਹੜੇ ਕੇਸ ਭੁਗਤ ਰਹੇ ਨੇ, ਉਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਈ।
ਹੂੰ।
ਕਿਸੇ ਤੋਂ ਕੋਈ ਰਿਕਵਰੀ ਨਹੀਂ ਹੋਈ। ਤੋ ਕਹਿਣ ਤੋਂ ਮਤਲਬ ਵੀ ਜਦੋਂ ਤੁਹਾਡੇ ਕੋਲ ਰਿਕਵਰੀ ਹੋ ਗਈ, ਸੋ ਐਵੀਡੈਂਸ ਬਣ ਗਿਆ, ਫਿਰ ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ?
ਐਵੀਡੈਂਸ
ਕਿਉਂ ਕਿਉਂ ਇਹ ਪਰਚੇ ਨੇ ਜਿਹੜੇ ਇਹ ਪਟਵਾਰੀਆਂ ਤੇ ਜਾਂ ਆਮ ਲੋਕਾਂ ਤੇ ਹੀ ਹੁੰਦੇ ਨੇ?
ਨਹੀਂ, ਬਹੁਤ ਹਾਸੋਹੀਣੀ ਗੱਲ ਹੈ, ਇੱਕ ਮੁੱਖ ਮੰਤਰੀ ਸਟੇਜ ਤੋਂ ਐਲਾਨ ਕਰ ਰਿਹਾ ਕਿ ਰਿਸ਼ਵਤ ਦੇ ਪੈਸੇ ਵਾਪਸ ਲੈ ਲਏ, ਜਦਕਿ ਕਾਰਵਾਈ ਜ਼ੀਰੋ ਪਰਸੈਂਟ ਹੈ।
ਉਹ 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 ਕਾਰਵਾਈ ਇਹ ਹੈ ਨਾ ਵੀ ਮੁੱਖ ਮੰਤਰੀ ਤਾਂ ਬਹੁਤ ਕੁਝ ਕਹਿੰਦਾ ਹੈ, ਪਰ ਜਿਹੜੀ ਕਾਰਵਾਈ ਕਰਨੀ ਹੈ ਉਹ ਚੀਫ ਸੈਕਟਰੀ ਜਾਂ ਆਈ ਏ ਐਸ ਅਫਸਰਾਂ ਨੇ ਕਰਨੀ ਹੈ।
ਜੀ। I A S।
ਉਹ ਆਈ ਏ ਐਸ ਅਫਸਰਾਂ ਦੇ ਪਿੱਛੇ ਉਹ ਉਹਨਾਂ ਦੇ ਜੇ ਕਿਸੇ ਖਿਲਾਫ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਸਾਰੇ ਦੁਨੀਆ ਨਾਲ ਨੇ ਹੜਤਾਲ ਕਰ ਦਿੰਦੇ ਨੇ ਵੀ ਅਸੀਂ ਕਲਮ ਛੋੜ ਦਿੰਦੇ ਹਾਂ ਜੀ।
ਹੜਤਾਲ ਕਰ ਦਿੰਦੇ। ਨਹੀਂ, ਜਿਵੇਂ ਹੁਣ ਅਹ, ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਗਈ ਸੀ ਤਾਂ ਮਾਨ ਸਾਹਿਬ ਨੇ ਸਾਰੇ ਤਹਿਸੀਲਦਾਰਾਂ ਨੂੰ ਕਹਿਤਾ ਸੀਗਾ ਵੀ ਤੁਸੀਂ ਘਰੇ ਬੈਠੋ, ਦਫ਼ਤਰਾਂ 'ਚ ਬੈਠੋ, ਮੈਂ ਹੋਰਾਂ ਤੋਂ ਰਜਿਸਟਰੀ ਕਰਾ ਲੂੰਗਾ, ਕਲਰਕਾਂ ਤੋਂ ਕਰਾ ਲੂੰਗਾ।
ਉਹ- ਉਹਦੇ 'ਚ-
ਫਿਰ ਆਈਏਐਸ ਲਾਬੀ ਨੂੰ ਕਿਉਂ ਨਹੀਂ ਇਸ ਤਰ੍ਹਾਂ
ਉਹਦੇ ਉਹਦਾ ਕਾਰਨ ਇਹੀ ਉਹਦਾ ਕਾਰਨ ਇਹੀ ਹੈ ਨਾ ਕਿ ਮਾਨ ਸਾਹਿਬ ਜਿਹੜੇ ਜੋ ਵੀ ਪੋਲੀਟੀਕਲ ਸੀਐਮ ਜਾਂ ਜੋ ਵੀ ਮੰਤਰੀ ਹੁੰਦੇ ਨੇ, ਇਹ- ਇਹ ਪੰਜ ਸਾਲਾਂ ਦੇ ਵਿੱਚ ਉਹ ਕੁਝ ਨਹੀਂ ਸਿੱਖ ਸਕਦੇ ਜਿਹੜਾ ਕਿ ਇੱਕ ਆਈਏਐਸ ਅਫਸਰ ਹੈ ਜਿਹੜਾ ਉਹ ਪੰਜ ਸਾਲ ਦੀ ਸਰਵਿਸ ਦੇ ਵਿੱਚ ਸਿੱਖ ਲੈਂਦਾ ਹੈ। ਬਾਕੀ ਉਹਨੇ ਕਿਵੇਂ ਕਰਨੀ ਹੈ ਉਹਨੂੰ ਪਤਾ ਹੁੰਦਾ। ਅਹ ਇਹ ਇਕੱਲੀ ਨਹੀਂ, ਬਹੁਤ ਉਦਾਹਰਨਾਂ ਨੇ, ਬਹੁਤ ਉਦਾਹਰਨਾਂ ਨੇ। ਸੰਗਰੂਰ ਇੱਕ ਡੀਸੀ ਹੁੰਦਾ ਸੀਗਾ ਆ ਥੋੜੇ ਜਿਹੇ ਕਾਂਗਰਸ ਸਰਕਾਰ ਵੇਲੇ ਦੀ ਗੱਲ ਗੱਲ ਹੈ।
ਜੀ ਜੀ, ਜੀ।
ਉਹਦੇ ਘਰ ਵਾਲੀ ਆਈਆਰਐਸ ਅਫਸਰ ਸੀ, ਇਨਕਮ ਟੈਕਸ ਦੀ ਅਫਸਰ।
ਜੀ ਜੀ ਜੀ
ਉਹ ਗਾਉਣ ਵਾਲੇ ਬੁਲਾ ਲੈਂਦਾ ਸੀ ਜੀ, ਪੰਜ ਸੱਤ ਗਾਉਣ ਵਾਲੇ ਬੁਲਾ ਲਏ।
ਹੂੰ
ਗਾਉਣ ਵਾਲੇ ਤਾਂ ਉਹਨੇ ਇਨਕਮ ਟੈਕਸ ਦੇ ਅਹ, ਰੋਹਬ ਥੱਲੇ ਥੱਲੇ ਬੁਲਾਉਂਦਾ ਸੀ ਉਹ। ਤੇ ਸ਼ਹਿਰਾਂ ਦੇ ਵਿੱਚ ਪਰਚੀਆਂ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ।
ਹੂੰ।
ਉਹਨੇ ਇੱਕ ਮਾੜੀ ਕਿਸਮਤ ਉਹਦੀ ਕਿ ਉਹਨੇ ਮੈਨੂੰ ਹੀ ਸਟਾਰ ਨਾਈਟ ਇਹੋ ਜਿਹਾ ਕੁਝ ਕਰਾ ਦਿੰਦੇ।
ਸਟਾਰ ਨਾਈਟ। ਜੀ ਜੀ ਜੀ
ਪਹਿਲੀ ਤਾਂ ਗੱਲ ਇਹ ਹੈ ਕਿ ਇਹ ਜਿਹੀਆਂ ਸਟਾਰ ਲਾਈਟਾਂ ਜਾਂ ਜੋ ਵੀ ਹੈ ਉਦੋਂ ਹੋਣੀਆਂ ਚਾਹੀਦੀਆਂ ਨੇ ਜਦੋਂ ਸਾਡਾ ਮਾਹੌਲ ਬਹੁਤ ਸੁਖਾਵਾਂ ਅਸੀਂ ਸਾਡਾ ਹੀ ਮੁਲਕ ਪੰਜਾਬ ਹੈ ਜਿਹੜਾ, ਉਹ ਸਵਾ ਤਿੰਨ ਲੱਖ ਕਰੋੜ ਦਾ ਤਾਂ ਕਰਜ਼ਾਈ ਹੋਇਆ ਬੈਠਾ ਹੈ।
ਹਾਂ, ਸੁਖਾਵਾਂ। ਹੂੰ ਉੱਤੋਂ ਨਸ਼ਿਆਂ ਦੀ ਮਾਰ ਹੈ, ਭ੍ਰਿਸ਼ਟਾਚਾਰ ਹੈ।
ਅਸੀਂ- ਨਸ਼ਿਆਂ ਦੀ ਮਾਰ ਜਾਂ ਜੋ ਵੀ ਹੈ ਨਾ, ਤੇ ਅਫਸਰ ਨੇ ਜਿਹੜੇ ਉਹ ਪੈਸਾ ਕਲੈਕਸ਼ਨ ਕਰਨ ਵਾਸਤੇ ਉਹ ਜਿਹੇ ਮੇਲੇ ਕਰਾਉਂਦੇ ਨੇ। ਇਨਕਮ ਟੈਕਸ ਦੀ ਉਹਦੀ ਜਿਹੜੀ ਹੈਗੀ ਆ ਅਫਸਰ ਸੀਗੀ, ਉਹਨੇ ਜਿਹੜਾ ਹੈਗਾ ਉਹਨੂੰ ਬੁਲਾਇਆ ਆਪਣਾ ਅਹ, ਵੱਡੇ ਵੱਡੇ ਸਿੰਗਰ ਨੂੰ ਬੁਲਾਇਆ ਤਾਂ ਡੀਸੀ ਨੇ ਜੀ ਉਹ ਵੰਡੇ ਜੀ ਕੂਪਨ ਵੰਡੇ, ਹਜ਼ਾਰ ਰੁਪਏ ਦੀ ਟਿਕਟ।
ਕਿਸੇ ਵੱਡੇ ਸਿੰਗਰ ਨੂੰ ਬੁਲਾਇਆ।
ਮੈਨੂੰ ਮੇਰੇ ਕੋਲੇ ਵੀ ਦੋ ਦੋ ਸੌ ਰੁਪਏ ਦੇ ਟਿਕਟਾਂ ਜਿਹੜੇ ਦਸ ਕੂਪਨ ਮੈਨੂੰ ਵੀ ਭੇਜ ਦਿੱਤੇ ਡੀਪੀਆਰਓ ਦੇ ਜ਼ਰੀਏ।
ਹੂੰ ਜੀ ਜੀ
ਮੈਂ ਡੀਪੀਆਰਓ ਨੂੰ ਫੋਨ ਕਰਿਆ, ਮੈਂ ਕਿਹਾ ਯਾਰ ਆਹ ਕੀ ਹੈ?
ਹੂੰ
ਇਹ ਕਹਿੰਦਾ ਜੀ ਡੀਸੀ ਸਾਹਿਬ ਨੇ ਭੇਜੇ ਨੇ।
ਹੂੰ
ਮੈਂ ਉਹ ਡੀਸੀ ਸਾਹਿਬ ਕੋਲੇ ਗਿਆ, ਮੈਂ ਕਿਹਾ ਡੀਸੀ ਸਾਹਿਬ ਤੁਸੀਂ ਗਲਤ ਰਸਤੇ ਪੈਰ ਧਰ ਲਿਆ, ਇਹ ਆਪ ਫੜੋ ਤੁਹਾਡੇ ਕੂਪਨ, ਮੈਨੂੰ ਮੈਂ ਇਹ ਗੀਤ ਗੀਤਾਂ ਗੁੱਤਾਂ ਵਾਲਿਆਂ ਨੂੰ ਮੈਂ ਨਹੀਂ ਸੁਣਦਾ ਹੈਗਾ, ਮੈਨੂੰ ਇਹ ਤਾਂ ਕੰਮ ਚੰਗਾ ਨਹੀਂ ਲੱਗਦਾ।
ਹੂੰ ਜੀ ਜੀ ਜੀ
ਉਹ ਕਹਿੰਦਾ ਜੀ ਮੈਂ ਤਾਂ ਇਸ ਕਰਕੇ ਦਿੱਤੇ ਨੇ ਸਾਰੇ ਪੱਤਰਕਾਰਾਂ ਨੂੰ ਕਿ ਦੋ ਦੋ ਸੌ ਦਾ ਵੇਚ ਕੇ ਤੁਸੀਂ।
ਹੂੰ
ਸੋ ਸੋ ਕਹਿਣ ਤੋਂ ਸੋ ਕਹਿਣ ਤੋਂ ਮਤਲਬ
ਵੀ ਮਤਲਬ ਅਸੀਂ ਤਾਂ ਅਸੀਂ ਤਾਂ ਹੈਗੇ ਆ ਵਿੱਚ, ਨਾਲ ਤੁਸੀਂ ਵੀ ਰਲ
ਹਾਂ, ਸਾਡੇ ਨਾਲ ਤੁਸੀਂ ਵੀ ਰਲ ਜਾਓ। ਉਹ ਉਹ ਫਿਰ ਅ, ਆਪਣਾ ਜਦੋਂ ਮੈਂ ਉਹਦੀ ਖਬਰ ਬਣਾਈ, ਖਬਰ ਬਣਾ ਕੇ ਮੈਂ ਮੇਰੇ ਅਖਬਾਰ ਨੂੰ ਭੇਜੀ। ਚਲੋ ਉਹਨੇ ਅਖਬਾਰ ਵੀ ਇਹੋ ਜਿਹਾ ਦੇਖਿਆ ਵੀ ਉਹਨੇ ਉਹਨੂੰ ਪੁੱਛਿਆ ਵੀ ਆਹ ਕੀ ਹੈ। ਉਹਨੇ ਮੰਤਰੀ ਕੋਲ ਸ਼ਿਕਾਇਤ ਕੀਤੀ, ਮੰਤਰੀ ਦਾ ਮੈਨੂੰ ਫੋਨ ਆਇਆ, ਅੰਕਲ ਰਹਿਣ ਦੋ। ਸੋ ਕਹਿਣ ਦਾ ਮਤਲਬ ਮੈਂ ਮੈਂ ਇਹ ਜਾਣਦਾ ਕਿ ਜੇ ਸਾਡੇ ਆਈ.ਏ.ਐਸ ਅਫਸਰ ਇਹ ਕਹਿ ਲੈਣ ਕਿ ਮਾਨ ਸਾਹਿਬ, ਤੁਸੀਂ ਨੇ ਕਹਿਤਾ ਇਹ ਆਪਣਾ ਜਿਹੜਾ ਹੈਗਾ ਪੰਜਾਬ ਨੂੰ ਭ੍ਰਿਸ਼ਟਾਚਾਰ ਰਹਿਤ ਬਣਾਉਣਾ ਹੈ, ਤਾਂ ਸਮਝ ਲਓ ਬਣ ਗਿਆ, ਅਸੀਂ ਤੁਹਾਡੇ ਨਾਲ।
ਹੂੰ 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 ਹੂੰ। ਬਣ ਗਿਆ, ਹੂੰ।
ਪਰ ਜਿੰਨਾ ਚਿਰ ਉਹਨਾਂ ਨੂੰ ਕੌਨਫੀਡੈਂਸ ਨਹੀਂ ਲਿਆ ਜਾਂਦਾ ਜਾਂ ਉਹ ਨਹੀਂ ਹਟਦੇ, ਓਨਾ ਚਿਰ ਪੰਜਾਬ ਨਹੀਂ, ਹਿੰਦੁਸਤਾਨ ਚੋਂ ਕਰਪਸ਼ਨ ਹੋਣੀ ਬੰਦ ਨਹੀਂ ਹੋ ਸਕਦੀ।
ਹੂੰ। ਉਹ ਕਈ